ਕੀ ਮਾਮਲਾ ਸਰ ਜੀ?
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਮੁਖੀ ਡਾਕਟਰ ਰਵਜੋਤ ਗਰੇਵਾਲ ਮੈਡਮ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਖ ਵੱਖ ਕਾਰਵਾਈ ਨੂੰ ਅਮਲ ਵਿੱਚ ਲਾਉਂਦੀ ਹੈ, ਜਿਸ ਦੇ ਵਿੱਚ ਅਸੀਂ ਚੈਕਿੰਗ ਕਰਦੇ ਨੇ, ਜਿਸ ਦੇ ਵਿੱਚ ਸਰਪ੍ਰਾਈਜ਼ ਨਾਕੇ ਲਾਉਂਦੇ ਨੇ। ਉਸੇ ਲੜੀ ਦੇ ਤਹਿਤ 2 ਤਾਰੀਖ ਨੂੰ ਸੀਆਈਏ ਸਰਹੰਦ ਦੀ ਟੀਮ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਕਾਰੋਬਾਰ ਕਰਨ ਵਾਸਤੇ ਕੁਝ ਬੰਦੇ ਆਏ ਹੋਏ ਨੇ, ਜਿਸ ਕਰਕੇ ਇੱਕ ਨਾਕਾ ਸਰਹੰਦ ਮੰਡੀ ਦੇ ਨੇੜੇ ਲਾਇਆ ਸੀ। ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਜ ਜੀ ਦੀ ਅਗਵਾਈ ਹੇਠ ਇਹ ਸਾਰੀ ਕਾਰਵਾਈ ਨੂੰ ਅਮਲ ਵਿੱਚ ਲਾਇਆ ਗਿਆ। ਉੱਥੇ ਇਹਨਾਂ ਨੇ ਚੈਕਿੰਗ ਦੌਰਾਨ ਚੈਕਿੰਗ ਇੱਕ ਸੱਤੇਵਾਨ ਨਾਮ ਦਾ, ਜਿਹੜਾ ਕਿ ਯੂਪੀ ਬਦਾਯੂੰ ਦਾ ਰਹਿਣ ਵਾਲਾ ਹੈ, ਉਹਨੂੰ ਫੜਾ। ਫੜ ਕੇ ਜਦੋਂ ਉਸ ਦੀ ਚੈਕਿੰਗ ਕੀਤੀ ਗਈ, ਉਸ ਤੋਂ ਕੋਲੋਂ 10 ਕੇਜੀ ਅਫੀਮ ਦੀ ਰਿਕਵਰੀ ਹੋਈ। ਇਸ ਦੇ ਬਾਅਦ ਇਹ ਕਾਰਵਾਈ ਨੂੰ ਉਸ ਦੀ ਐਫਆਈਆਰ ਨੰਬਰ 24 ਮਿਤੀ 2 ਲੌਜ ਕੀਤੀ ਗਈ ਅੰਡਰ ਐਫਆਈਆਰ ਅੰਡਰ ਸੈਕਸ਼ਨ 18B, 61 ਔਰ 85। ਹੁਣ ਆਪਾਂ ਦੇਖ ਰਹੇ ਹਾਂ ਕਿ ਇਸ ਦੇ ਉੱਤੇ ਔਰ ਕੀ ਕੌਣ ਕੌਣ ਬੰਦੇ ਸ਼ਾਮਿਲ ਨੇ, ਇਸ ਦੇ ਬੈਕਵਰਡ ਔਰ ਫਾਰਵਰਡ ਲਿੰਕੇਜ ਜਿਹੜੇ ਹੈਗੇ, ਉਹਨਾਂ ਦੀ ਆਪਾਂ ਚੈਕਿੰਗ ਕਰ ਰਹੇ ਹਾਂ।
ਕੀ ਮਾਮਲਾ ਸਰ ਜੀ?
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਮੁਖੀ ਡਾਕਟਰ ਰਵਜੋਤ ਗਰੇਵਾਲ ਮੈਡਮ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਖ ਵੱਖ ਕਾਰਵਾਈ ਨੂੰ ਅਮਲ ਵਿੱਚ ਲਾਉਂਦੀ ਹੈ, ਜਿਸ ਦੇ ਵਿੱਚ ਅਸੀਂ ਚੈਕਿੰਗ ਕਰਦੇ ਨੇ, ਜਿਸ ਦੇ ਵਿੱਚ ਸਰਪ੍ਰਾਈਜ਼ ਨਾਕੇ ਲਾਉਂਦੇ ਨੇ। ਉਸੇ ਲੜੀ ਦੇ ਤਹਿਤ 2 ਤਾਰੀਖ ਨੂੰ ਸੀਆਈਏ ਸਰਹੰਦ ਦੀ ਟੀਮ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਕਾਰੋਬਾਰ ਕਰਨ ਵਾਸਤੇ ਕੁਝ ਬੰਦੇ ਆਏ ਹੋਏ ਨੇ, ਜਿਸ ਕਰਕੇ ਇੱਕ ਨਾਕਾ ਸਰਹੰਦ ਮੰਡੀ ਦੇ ਨੇੜੇ ਲਾਇਆ ਸੀ। ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਜ ਜੀ ਦੀ ਅਗਵਾਈ ਹੇਠ ਇਹ ਸਾਰੀ ਕਾਰਵਾਈ ਨੂੰ ਅਮਲ ਵਿੱਚ ਲਾਇਆ ਗਿਆ। ਉੱਥੇ ਇਹਨਾਂ ਨੇ ਚੈਕਿੰਗ ਦੌਰਾਨ ਚੈਕਿੰਗ ਇੱਕ ਸੱਤੇਵਾਨ ਨਾਮ ਦਾ, ਜਿਹੜਾ ਕਿ ਯੂਪੀ ਬਦਾਯੂੰ ਦਾ ਰਹਿਣ ਵਾਲਾ ਹੈ, ਉਹਨੂੰ ਫੜਾ। ਫੜ ਕੇ ਜਦੋਂ ਉਸ ਦੀ ਚੈਕਿੰਗ ਕੀਤੀ ਗਈ, ਉਸ ਤੋਂ ਕੋਲੋਂ 10 ਕੇਜੀ ਅਫੀਮ ਦੀ ਰਿਕਵਰੀ ਹੋਈ। ਇਸ ਦੇ ਬਾਅਦ ਇਹ ਕਾਰਵਾਈ ਨੂੰ ਉਸ ਦੀ ਐਫਆਈਆਰ ਨੰਬਰ 24 ਮਿਤੀ 2 ਲੌਜ ਕੀਤੀ ਗਈ ਅੰਡਰ ਐਫਆਈਆਰ ਅੰਡਰ ਸੈਕਸ਼ਨ 18B, 61 ਔਰ 85। ਹੁਣ ਆਪਾਂ ਦੇਖ ਰਹੇ ਹਾਂ ਕਿ ਇਸ ਦੇ ਉੱਤੇ ਔਰ ਕੀ ਕੌਣ ਕੌਣ ਬੰਦੇ ਸ਼ਾਮਿਲ ਨੇ, ਇਸ ਦੇ ਬੈਕਵਰਡ ਔਰ ਫਾਰਵਰਡ ਲਿੰਕੇਜ ਜਿਹੜੇ ਹੈਗੇ, ਉਹਨਾਂ ਦੀ ਆਪਾਂ ਚੈਕਿੰਗ ਕਰ ਰਹੇ ਹਾਂ।